ਬੀਤੇ ਦਿਨੀਂ ਮਿਊਂਸਪਲ ਕੌਂਸਲ ਡੇਰਾਬੱਸੀ ਦੇ ਕਾਰਜਸਾਧਕ ਅਫਸਰ ਵੱਲੋਂ ਪੁਲਿਸ ਨੂੰ ਦਿੱਤੀ ਗਈ ਸ਼ਿਕਾਇਤ ਦੇ ਆਧਾਰ ਤੇ ਇੱਕ ਸਥਾਨਕ ਠੇਕੇਦਾਰ ਦੇ ਵਿਰੁੱਧ ਇੱਕ ਗੰਭੀਰ ਮਾਮਲਾ ਦਰਜ ਕੀਤਾ ਗਿਆ ਹੈ। ਪੁਲਿਸ ਥਾਣਾ ਡੇਰਾਬੱਸੀ ਦੇ ਮੁਖੀ ਨੂੰ ਦਿੱਤੀ ਗਈ ਸ਼ਿਕਾਇਤ ਵਿੱਚ ਲਿਖਿਆ ਗਿਆ ਸੀ ਕਿ ਸਰਕਾਰੀ ਪੈਸੇ ਦੀ ਬਰਬਾਦੀ ਅਤੇ ਬੇਧਿਆਨੀ ਨਾਲ ਕੀਤੇ ਜਾ ਰਹੇ ਕੰਮ ਕਾਰਨ ਦੀ ਗੋਪਾਲ ਸਹਿਕਾਰੀ ਅਤੇ ਉਸਾਰੀ ਸਭਾ ਲਿਮਟਿਡ ਡੇਰਾਬੱਸੀ ਦੇ ਸੰਚਾਲਕ ਈਸ਼ਵਰ ਦੱਤ ਸ਼ਰਮਾ ਵਿਰੁੱਧ BNS ਦੀਆਂ ਧਾਰਾਵਾਂ 316(5), 324(3) ਅਤੇ 326 ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਕਾਰਜ ਸਾਧਕ ਅਫਸਰ ਨੇ ਲਿਖਿਆ ਹੈ ਕਿ ਅਨਾਜ ਮੰਡੀ ਨੂੰ ਜਾਂਦੀ ਸੜਕ ਤੇ ਉਕਤ ਠੇਕੇਦਾਰ ਵੱਲੋਂ ਕੀਤੇ ਜਾ ਰਹੇ ਕੰਮ ਵਿੱਚ ਵਰਤੇ ਜਾ ਰਹੇ ਘਟੀਆ ਮਟੀਰੀਅਲ ਦੀ ਵਰਤੋਂ ਕੀਤੀ ਜਾ ਰਹੀ ਹੈ, ਜਿਸ ਸੰਬੰਧੀ ਸਥਾਨਕ ਵਿਧਾਇਕ ਅਤੇ ਵਸਨੀਕਾਂ ਵੱਲੋਂ ਕੀਤੇ ਜਾ ਰਹੇ ਗੈਰਮਿਆਰੀ ਕੰਮ ਦੀਆਂ ਤਸਵੀਰਾਂ ਖਿੱਚ ਕੇ ਸੋਸ਼ਲ ਮੀਡੀਆ ਤੇ ਵੀ ਅਪਲੋਡ ਕੀਤੀਆਂ ਗਈਆਂ ਸਨ। ਇਸ ਸੰਬੰਧੀ ਵਧੇਰੇ ਜਾਣਕਾਰੀ ਹਾਸਲ ਕਰਨ ਲਈ ਸਾਡੇ ਪੱਤਰਕਾਰ ਵੱਲੋਂ ਜਦੋਂ ਮਿਊਂਸਪਲ ਕੌਂਸਲ ਦੇ ਕਾਰਜ ਸਾਧਕ ਅਫਸਰ ਰਵਨੀਤ ਸਿੰਘ ਤੋਤ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਕੋਈ ਵੀ ਜਾਣਕਾਰੀ ਸਾਂਝੀ ਕਰਨ ਤੋਂ ਇਨਕਾਰ ਕਰਦਿਆਂ ਕਿਹਾ ਕਿ ਮਾਮਲਾ ਪੁਲਿਸ ਕੋਲ ਹੈ, ਉਹਨਾਂ ਨਾਲ ਗੱਲ ਕੀਤੀ ਜਾਵੇ। ਉਹਨਾਂ ਨਾਲ ਕੀਤੀ ਗਈ ਗੱਲਬਾਤ ਦੌਰਾਨ ਉਹਨਾਂ ਦੀ ਗੈਰਜ਼ਿੰਮੇਵਾਰੀ ਸਾਫ਼ ਝਲਕ ਰਹੀ ਸੀ। ਇਸ ਸੰਬੰਧੀ ਜਦੋਂ ਮਾਮਲੇ ਦੇ ਤਫਤੀਸ਼ੀ ਅਫਸਰ ਨਾਲ ਫੋਨ ਉੱਤੇ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਦੋਸ਼ੀ ਠੇਕੇਦਾਰ ਵੱਲੋਂ ਜ਼ਮਾਨਤ ਕਰਵਾ ਲਈ ਗਈ ਹੈ, ਪਰੰਤੂ ਅਗਲੇਰੀ ਜਾਂਚ ਨਿਰੰਤਰ ਜਾਰੀ ਹੈ। ਸੰਬੰਧਿਤ ਠੇਕੇਦਾਰ ਨਾਲ ਟੈਲੀਫੋਨ ਰਾਹੀਂ ਹੋਈ ਗੱਲਬਾਤ ਵਿੱਚ ਉਹਨਾਂ ਸਥਾਨਕ ਵਿਧਾਇਕ ਤੇ ਦੋਸ਼ ਲਾਇਆ ਕਿ ਉਹਨਾਂ ਵੱਲੋਂ ਆਪਣੇ ਕੁਝ ਕੁ ਚਹੇਤੇ ਠੇਕੇਦਾਰਾਂ ਨੂੰ ਕੰਮ ਅਲਾਟ ਕਰਵਾਉਣ ਦੀ ਨੀਅਤ ਨਾਲ ਸਰਕਾਰੀ ਅਹੁਦੇ ਦੀ ਦੁਰਵਰਤੋਂ ਕਰਕੇ ਮੇਰੇ ਵਿਰੁੱਧ ਝੂਠਾ ਅਤੇ ਬੇਬੁਨਿਆਦ ਮਾਮਲਾ ਦਰਜ ਕਰਵਾਇਆ ਗਿਆ ਹੈ, ਜਦਕਿ ਮੇਰੇ ਕੋਲ ਨਾ ਤਾਂ ਇਸ ਕੰਮ ਦਾ ਕੋਈ ਵਰਕ ਆਰਡਰ ਹੈ ਅਤੇ ਨਾ ਹੀ ਕੋਈ ਅਲਾਟਮੈਂਟ, ਜਦਕਿ ਅਧਿਕਾਰੀ ਮੇਰੇ ਕੋਲੋਂ ਇਹ ਕੰਮ ਬਿਨਾਂ ਕਿਸੇ ਟੈਂਡਰ ਤੋਂ ਸਿਰਫ ਪਾਈਬੰਦੀ ਨਾਲ ਕਰਵਾ ਰਹੇ ਸਨ। ਉਹਨਾਂ ਦਾ ਇਹ ਬਿਆਨ ਵੀ ਕਈ ਤਰ੍ਹਾਂ ਦੇ ਸ਼ੰਕੇ ਅਤੇ ਸਵਾਲ ਖੜ੍ਹੇ ਕਰਦਾ ਹੈ। ਇਸ ਸੰਬੰਧੀ ਸੰਬੰਧਿਤ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਨਾਲ ਜਦੋਂ ਉਹਨਾਂ ਦਾ ਪੱਖ ਜਾਣਨ ਲਈ ਅਨੇਕਾਂ ਵਾਰ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਉਹ ਪੱਖ ਪੇਸ਼ ਕਰਨ ਤੋਂ ਟਾਲਾ ਵੱਟ ਗਏ। ਇਹ ਮਾਮਲਾ ਸੁਰਖੀਆਂ ਵਿੱਚ ਆਉਣ ਉਪਰੰਤ ਕਈ ਠੇਕੇਦਾਰਾਂ ਨੇ ਆਪਣਾ ਨਾਮ ਜ਼ਾਹਰ ਨਾ ਕਰਨ ਦੀ ਸ਼ਰਤ ਤੇ ਦੱਸਿਆ ਕਿ ਇਹ ਠੇਕੇਦਾਰ ਅਧਿਕਾਰੀਆਂ ਨਾਲ ਅੰਦਰ ਖਾਤੇ ਗੰਢ-ਤੁੱਪ ਕਰਕੇ, ਸਰਕਾਰੀ ਨਿਯਮਾਂ ਦੀ ਅਵਗਿਆ ਕਰਕੇ ਕਰੋੜਾਂ ਰੁਪਏ ਦੇ ਟੈਂਡਰ ਹਾਸਲ ਕਰਨ ਵਿੱਚ ਮਾਹਿਰ ਹੈ। ਉਨ੍ਹਾਂ ਕਿਹਾ ਕਿ ਠੇਕੇਦਾਰ ਵੱਲੋਂ ਗੈਰ ਕਾਨੂੰਨੀ ਢੰਗ ਨਾਲ ਮੋਹਾਲੀ, ਖਰੜ, ਡੇਰਾਬੱਸੀ, ਨਵਾਂ ਗਰਾਉਂ ਅਤੇ ਜ਼ੀਰਕਪੁਰ ਵਿੱਚ ਕਰੋੜਾਂ ਰੁਪਏ ਦੇ ਕੰਮ ਹਾਸਲ ਕਰਕੇ ਉਹਨਾਂ ਨੂੰ ਗੈਰ ਮਿਆਰੀ ਢੰਗ ਨਾਲ ਮੁਕੰਮਲ ਕਰਕੇ ਮਿਲੀ ਭੁਗਤ ਨਾਲ ਪੇਮੈਂਟਾਂ ਹਾਸਲ ਕਰਨ ਵਿੱਚ ਕਾਮਯਾਬ ਰਹਿੰਦਾ ਹੈ। ਅਗਰ ਵਿਜੀਲੈਂਸ ਨਿਰਪੱਖ ਜਾਂਚ ਅਮਲ ਵਿੱਚ ਲਿਆਏ ਤਾਂ ਕਰੋੜਾਂ ਰੁਪਏ ਦੇ ਹੇਰਾਫੇਰ ਦਾ ਪਰਦਾਫਾਸ਼ ਹੋਣ ਦੀ ਉਮੀਦ ਹੈ।
ਹੈਲੋ।
ਹਾਂਜੀ, good morning sir.
Good morning ਜੀ।
ਆਪਣੇ ਰੰਧਾਵਾ ਸਾਹਿਬ ਨਾਲ ਗੱਲ ਹੋ ਸਕਦੀ?
ਕਰਾ ਦਿੰਦਾ ਥੋੜ੍ਹੀ ਦੇਰ 'ਚ।
ਕਿੰਨੇ ਕੁ ਚਿਰ 'ਚ ਕਰਾਉਂਗੇ?
ਹੈਲੋ।
ਹਾਂਜੀ ਸਰ।
ਹਾਂਜੀ, ਕੌਣ ਗੱਲ ਕਰ ਰਹੇ ਹੋ ਜੀ?
ਮੈਂ ਬਾਈ ਜੀ lok chetna tv ਤੋਂ ਬੋਲ ਰਿਹਾ, ਸ਼ਮਸ਼ੇਰ ਸਿੰਘ।
ਅੱਛਾ ਜੀ।
ਤੇ ਉਹ ਇੱਕ ਨਾ ਪਰਚਾ ਹੋਇਆ ਸੀ ਠੇਕੇਦਾਰ ਤੇ।
ਹਾਂਜੀ।
ਡੇਰਾਬੱਸੀ।
ਹਾਂਜੀ ਹਾਂਜੀ।
ਉਹਦੇ ਸੰਬੰਧ ਚ ਮੈਂ ਐਮਐਲਏ ਸਾਹਿਬ ਦਾ ਬਸ ਇੱਕ ਸੈਕਿੰਡ, 10 ਸੈਕਿੰਡ ਲੈਣੇ।
ਮੈਂ ਚਲੋ ਕਰਾਉਂਦਾ ਥੋੜ੍ਹੀ ਦੇਰ 'ਚ ਤੁਹਾਡੀ ਗੱਲ।
ਕਰਾਇਓ ਜ਼ਰੂਰ, ਮੈਂ ਨਾ ਫਿਰ ਖਬਰ ਭੇਜਣੀ ਹੈ।
ਸ਼ਮਸ਼ੇਰ ਪੁਰਖਾਲਵੀ ਜੀ।
ਹਾਂਜੀ, ਇੱਕੇ ਪੁਰਖਾਲਵੀ ਹੈ।
ਪ੍ਰਧਾਨ ਜੀ, ਸਤਿ ਸ਼੍ਰੀ, ਉਹ ਮਹਾਰਾਜ ਜੀ ਸੁੱਖ ਰੱਖੋ। ਪ੍ਰਧਾਨ ਜੀ, ਉਹ ਤਾਂ ਐਮਐਲਏ ਸਾਹਿਬ ਨੇ ਪਰਚਾ ਕਰਾਇਆ ਜੀ ਈਓ ਸਾਹਿਬ ਤੇ ਲਿਖਵਾ ਕੇ।
ਅੱਛਾ।
ਨਾ ਕੋਈ ਉਸ ਕੰਮ ਦਾ ਟੈਂਡਰ ਹੈ।
ਅੱਛਾ।
ਨਾ ਕੋਈ ਵਰਕ ਆਰਡਰ ਹੈ।
ਓਕੇ।
ਨਾ ਕੋਈ ਐਗਰੀਮੈਂਟ ਹੈ, ਨਾ ਐਸਟੀਮੇਟ ਹੈ ਜਿਹੜੇ ਕੰਮ ਦਾ ਪਰਚਾ ਕਰਿਆ। ਪ੍ਰਧਾਨ ਜ਼ਬਾਨੀ ਤੌਰ ਤੇ ਕੰਮ ਕਰਾ ਤੇ ਕਿਸੇ ਹੋਰ ਕੰਮ ਦੇ ਅਗੇਂਸਟ। ਕਾਹਲ ਕਾਹਲ ਚ ਐਮਐਲਏ ਨੇ ਚੱਕ ਕੇ ਲਿਖ ਕੇ ਦਿਆ ਵੀ ਈਓ ਨੇ ਲਿਖ ਕੇ, ਈਓ ਨੂੰ ਕਿਹੜੀ ਸੀਜੀਐਮ ਦੀ ਪਾਵਰ ਹੈ ਥਾਣੇ ਨੂੰ ਲਿਖਣ ਦੀ?
ਹਾਂ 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 ਨਹੀਂ, ਫਿਰ ਜੇ ਕੰਮ ਅਲੋਟਡ ਜਦ ਉਹ ਕੰਮ ਅਲੋਟਡ ਨਹੀਂ ਹੈਗਾ।
ਕਿਹੜੀ ਪਾਵਰ ਹੈਗੀ ਉਹਨੂੰ? ਨਾ ਤਾਂ ਕੰਮ ਅਲਾਟ ਵੀ ਹੋਏ ਪੁਰਖਾਲਵੀ।
ਹਾਂ ਹਾਂ।
ਤੁਸੀਂ ਅਰਨੈਸਟ ਮਨੀ ਫੋਰਫਿਟ ਕਰ ਲਓ, 5% ਬੈਂਕ ਗਰੰਟੀ ਆ ਉਹ ਕਰ ਲਓ, 10% ਭੈਣ ਚੋ ਸਿਕਿਉਰਿਟੀ ਆ ਫੋਰਫਿਟ ਕਰ ਲਓ।
ਹਾਂ ਹਾਂ।
ਤੁਸੀਂ ਡੀਬਾਰ ਕਰ ਦਿਓ, ਮਤਾ ਪਾ ਦਿਓ, ਤੁਸੀਂ ਡਾਇਰੈਕਟਰ ਨੂੰ ਲਿਖ ਦਿਓ, ਸੈਕਟਰੀ ਨੂੰ ਲਿਖ ਦਿਓ, ਕੋਆਪਰੇਟਿਵ ਸੁਸਾਇਟੀਆਂ ਨੂੰ ਲਿਖ ਦਿਓ।
ਹਾਂ।
ਹੋਰ ਜੋ ਮਰਜ਼ੀ ਜੋ ਕਾਰਵਾਈ ਬਣਦੀ ਤੁਸੀਂ ਕਰ ਸਕਦੇ ਹੋ।
ਹਾਂ।
ਥਾਣੇ ਨੂੰ ਲਿਖਣ ਦੀ ਈਓ ਕਲਾਸ 1 ਨਾਨ ਗਜ਼ਟਿਡ ਅਫਸਰ ਹੈ, 38 ਅਫਸਰਾਂ 'ਚ ਈਓ ਤਾਂ ਆਉਂਦਾ ਹੀ ਨਹੀਂ।
ਹਾਂ।
DTO, RTO, SDO class 1 gazetted ਹੈ, ਕਲਾਸ 1 ਨਾਨ ਗਜ਼ਟਿਡ ਹੈ।
ਹਾਂ।
ਇਹਨੂੰ ਕਿਹੜੀ ਪਾਵਰ ਹੈ ਥਾਣੇ ਨੂੰ ਲਿਖਣ ਦੀ ਵੀ ਨਾਨ ਅਵੇਲੇਬਲ?
ਇਹਨੇ ਮਤਲਬ ਜਿਹੜਾ ਹਾਂ।
ਕ੍ਰਿਮੀਨਲ ਕ੍ਰਿਮੀਨਲ ਬ੍ਰੀਚ ਆਫ ਟਰਸਟ ਬਣਾਇਆ ਜੀ। 1 ਰੁਪਏ ਦੀ ਪੇਮੈਂਟ ਨਹੀਂ ਹੋਈ। ਦੱਸੋ, ਕ੍ਰਿਮੀਨਲ ਬ੍ਰੀਚ ਆਫ ਟਰਸਟ ਕਿੱਥੋਂ ਹੋ ਗਿਆ?
ਨਹੀਂ, ਮਤਲਬ ਹੁਣ ਜਿਹੜਾ
ਭਰਾ, ਸੋਚ ਕੇ ਬੋਲਣਾ, ਹੋਰ ਥਾਂ ਤੋਂ ਸੋਚ ਕੇ ਬੋਲਣਾ ਪੈਂਦਾ ਹੈ ਵੀ ਕੌਣ ਹੈ ਕੌਣ ਨਹੀਂ। ਜਦ ਤੇਰਾ ਹੈ, ਤੂੰ ਤਾਂ ਭਰਾ ਫਿਰ ਠੇਕੇਦਾਰ ਭਰਾ, ਤੇਰੇ ਨਾਲ ਤਾਂ ਓਹਲਾ ਨਹੀਂ ਕੋਈ।
ਹਾਂ, ਨਹੀਂ, ਮੈਨੂੰ ਇਹ ਦੱਸੋ ਵੀ ਜਿਹੜਾ ਇਹ ਮਤਲਬ ਈਓ ਦੀ ਸ਼ਿਕਾਇਤ ਤੇ ਪਰਚਾ ਹੋਇਆ?
ਈਓ ਦੀ ਸ਼ਿਕਾਇਤ ਤੇ ਐਮਐਲਏ ਸਾਹਿਬ ਦੇ ਇੰਟਰਵੀਨਸ ਤੇ।
ਅੱਛਾ, ਮਤਲਬ ਐਮਐਲਏ ਨੇ ਡਾਇਰੈਕਟ ਇੰਟਰਵੀਨ ਕੀਤਾ, ਉਹਦੀ ਪ੍ਰੈਸ਼ਰਾਈਜ਼ ਚ ਉਹਨੇ ਕੰਪੈਲ ਕਰਕੇ ਉਹ ਤੋਂ ਕੰਪਲੇਂਟ ਕਰਵਾ ਕੇ ਪਰਚਾ ਕਰਾਤਾ। ਤੇ ਉਹਨੂੰ ਤੁਹਾਡੇ ਨਾਲ ਕਿਆ, ਐਮਐਲਏ ਨੂੰ ਤੁਹਾਡੇ ਨਾਲ ਕਿਆ ਰੰਜਿਸ਼ ਸੀ?
ਐਮਐਲਏ ਸਾਹਿਬ ਬਸ ਇਸ ਵੇਲੇ ਜੋ ਗੱਲ ਪਤਾ ਕੀ ਹੈ ਜੀ, ਮੁੱਕ ਦੀ ਗੱਲ ਤੁਹਾਨੂੰ ਤਾਂ ਸਾਰੀ ਕਹਾਣੀ ਪਤਾ ਹੈ ਵੀ ਟੈਂਡਰ ਪੂਲ ਕਰਾਣੇ ਆ ਡੇਰਾਬੱਸੀ ਆ, ਤਿੰਨ ਠੇਕੇਦਾਰ ਹੈ, ਅਤਰੋ ਚਤਰੋ ਤੇ ਮਟਰੋ ਇੱਕ ਹੋਰ ਹੈ ਨਵਾਂ ਪ੍ਰਧਾਨ ਦੀ ਮਾਸੀ ਦਾ ਮੁੰਡਾ।
ਅੱਛਾ।
ਦੋ ਅਤਰੋ ਚਤਰੋ ਪੁਰਾਣੇ ਹੈ।
ਓਕੇ।
ਤਿੰਨ ਠੇਕੇਦਾਰ ਹੈ, ਦੋ ਐਮਸੀ ਹੈ, ਪ੍ਰਧਾਨ ਹੈ।
ਹਾਂ।
ਇਹਨਾਂ ਨੇ ਜਾ ਕੇ ਉਹਨੂੰ ਕਿਹਾ, ਐਮਐਲਏ ਨੂੰ ਕਿਹਾ ਵੀ ਸਾਡੀ ਤਾਂ ਪਤੰਦਰ ਸੁਣਦਾ ਨਹੀਂ।
ਹਾਂ।
ਐ ਕਰਦਾ ਹੁੰਦਾ। ਹੁਣ ਸਰਕਾਰ ਦੇ ਨਸ਼ੇ ਸ਼ੰਕਾਰੇ ਕਰਾ ਲਿਆ ਪਰਚਾ, ਉਹਦੇ ਬਾਅਦ ਜਦ ਦੂਜੇ ਪਾਸੇ ਤੁਰੇ, ਥਾਣੇ ਵਾਲੇ ਵੀ ਕਹਿਣ ਲੱਗੇ, ਕਹਿੰਦੇ ਯਾਰ ਇਸ ਪਾਸੇ ਨਾ ਤੁਰੋ।
ਹਾਂ।
ਵੀ ਪਰਚੇ 'ਚ ਹੈ ਕੁਛ ਨਹੀਂ।
ਹਾਂ।
ਸਾਬਤ ਨਹੀਂ ਹੁੰਦਾ। ਅੱਜ ਕੱਲ੍ਹ ਜੱਜ ਬੜੇ ਮਾੜੇ ਆ, ਟੁੱਟ ਕੇ ਪੈਂਦੇ ਆ ਜੀ। ਥਾਣੇ ਨੂੰ ਵੀ ਤੁਸੀਂ ਕਿਵੇਂ ਪਰਚਾ ਦੇ ਆ।
ਨਹੀਂ ਚਲੋ, ਇਹ ਤਾਂ ਜੋ ਹੋ ਗਿਆ ਇਹ ਤਾਂ ਮਤਲਬ ਠੀਕ ਹੈ, ਇਹ ਤਾਂ ਠੀਕ ਨਹੀਂ ਹੈਗਾ ਫਿਰ।
ਇਹ ਤਾਂ ਰਿਕਾਰਡ ਹੈ, 10 ਸਾਲ ਬਾਅਦ ਖੋਲ ਲਓ ਵੀ ਆ ਪਰਚਾ ਹੋਇਆ ਤਾਂ ਕਿਵੇਂ ਹੋਇਆ ਤਾ।
ਹਾਂ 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 ਹਾਂ।
ਅੱਜ ਮੇਰੇ ਤੇ ਅੰਡਰ ਪ੍ਰੈਸ਼ਰ ਕੁਛ ਲਗਾ ਕੇ ਲੈ ਲਓ।
ਹੂੰ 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 ਬਿਲਕੁਲ ਠੀਕ ਹੈ।
ਇਹ ਲੱਗ ਗਿਆ।
ਫਿਰ ਇਹਦੇ ਵਿੱਚ ਜ਼ਮਾਨਤ ਕਰਾਉਣੀ ਪਈ ਹੈ?
ਹਾਂਜੀ।
ਓਕੇ, ਤੇ ਅੱਛਾ ਜ਼ਮਾਨਤ ਹੋ ਗਈ, ਫਿਰ ਦੱਸੋ ਮਤਲਬ ਖੱਜਲ ਖੁਆਰੀ ਤਾਂ ਛਿੜ ਗਈ ਨਾ।
10 ਦਿਨ ਘਰੋਂ ਬੇਘਰ ਰਹੇ ਭੈਣ ਚ। ਹਾਈ ਕੋਰਟ ਦੇ ਵਕੀਲ ਕਰ ਦੋ ਕਰੇ, ਪ੍ਰੀਤਿੰਦਰ ਸਿੰਘ ਆਹਲੂਵਾਲੀਆ 5 ਲੱਖ ਰੁਪਏ ਦਾ, 3.5 ਦਾ ਡੀਜੀਪੀ ਦਾ ਮੁੰਡਾ ਵਿਰਕ। ਅੱਛਾ, ਬੇਲ ਵਾਸਤੇ ਕਰਿਆ ਪ੍ਰੇਮ ਸ਼ੁਕਲਾ ਰੋਪੜ ਤੇ, ਜਿਹਦੀ ਫੇਸ ਵੈਲਿਊ ਹੈ।
ਸ਼ੁਕਲਾ ਹਰਾਮੀ ਬੰਦਾ ਉਹ ਤਾਂ।
ਪਰ ਉਹਦੀ ਬਾਈ ਸੁਣਦੇ ਆ ਜੱਜ।
ਹੈ?
ਜੱਜ ਸੁਣਦਾ।
ਕਿੱਥੇ ਕਰਿਆ? ਹਾਈ ਕੋਰਟ ਤੋਂ ਲਈ?
ਆਰਗੂਮੈਂਟ ਵਧੀਆ।
ਹਾਈ ਕੋਰਟ ਤੋਂ ਲਈ ਕਿ ਥੱਲੇ ਤੋਂ ਲਈ ਬੇਲ?
ਨਹੀਂ ਨਾ, ਸੈਸ਼ਨ।
ਜਾਂ ਸੈਸ਼ਨ ਤੋਂ ਲੈਣੀ ਸੀ। ਕਿਹੜੇ ਜੱਜ ਕੋਲ?
ਸੈਸ਼ਨ ਵਾਸਤੇ ਰੋਪੜ ਤੋਂ ਲਿਆਇਆ ਤਾ ਪ੍ਰੇਮ ਸ਼ੁਕਲੇ ਨੂੰ ਉੱਥੇ ਤੇ, ਪਰ ਉਹਦੀ ਸੁਣਦਾ ਭਾਈ ਜੱਜ।
ਆ ਉਹ ਤਾਂ ਮੋਹਾਲੀ ਵੀ ਕਰਦਾ ਨਾ ਸ਼ੁਕਲਾ ਤਾਂ।
ਹੂੰ।
ਤੇ ਕਿਆ ਕਿਹੜੇ ਜੱਜ ਕੋਲ ਸੀਗਾ?
ਸਾਗਰ ਸ਼ੁਕਲਾ, ਸੌਰੀ ਜੀ, ਸਾਗਰ ਸ਼ੁਕਲਾ।
ਅੱਛਾ, ਸਾਗਰ ਸ਼ੁਕਲਾ, ਅੱਛਾ ਹੋਰ ਹੈ ਫਿਰ ਕੋਈ। ਅੱਛਾ, ਤੇ ਇਹਦਾ ਕਿਹੜੇ ਜੱਜ ਕੋਲ ਸੀਗਾ?
ਜੱਜ ਸਾਹਿਬ ਕਿਹੜੇ ਨੇ?
ਕਿਹੜੇ ਜੱਜ ਕੋਲ ਸੀਗਾ ਮੈਂ ਕਿਹਾ?
ਹਰਮਨਜੀਤ ਸਿੰਘ।
ਅੱਛਾ, ਹਰਮਨਜੀਤ ਸਿੰਘ।
ਡੈਡਲੀ ਓਨੈਸਟ ਜੱਜ ਹੈ।
ਹੁਣ ਫਿਰ ਤੁਸੀਂ ਕੰਮ ਬੰਦ ਕਰਤਾ ਕਿ ਕਿਆ ਮਤਲਬ? ਫਿਰ ਤਾਂ ਆਪਾਂ ਕੰਮੇ ਜਦ ਸਾਨੂੰ ਲੋਟੜੇ ਨਹੀਂ ਸੀਗਾ, ਫਿਰ ਆਪਾਂ ਕੰਮ ਵੀ ਕਾਹਦੇ ਲਈ ਕਰਨਾ?
ਕੰਮ ਤਾਂ ਨਿਬੇੜਦੇ ਤਾਂ ਪਹਿਲਾਂ ਹੀ।
ਅੱਛਾ, ਕੰਮ ਨਿਬੇੜਤਾ। ਕਿੰਨੇ ਕੁ ਲੱਖ ਦਾ ਤੁਸੀਂ ਕਰਤਾ ਉਹ ਮਤਲਬ ਕੰਮ?
50 ਕੁ ਲੱਖ ਰੁਪਏ ਦਾ ਕੰਮ ਹੈ ਜੀ।
ਓਏ ਹੋਏ ਹੋਏ ਹੋਏ, ਫਿਰ ਤਾਂ ਇਹ ਵੀ ਤੁਹਾਡਾ ਫਾਈਨੈਂਸ਼ੀਅਲ ਨੁਕਸਾਨ ਹੋਊਗਾ ਕਿ ਉਹਦੀ ਰਿਕਵਰੀ ਹੋ ਜੂਗੀ?
ਇਹ ਤਾਂ ਇਹ ਦੇਖਣਗੇ ਜਿਹਨੇ ਪਰਚਾ ਕਰਾਇਆ ਹੈ, ਉਹ ਤਾਂ ਬਾਅਦ ਦੀ ਗੱਲ ਹੈ। ਹਾਲ ਦੀ ਘੜੀ ਤਾਂ 2-2.5 ਕਰੋੜ ਰੁਪਏ ਦੇ ਕੰਮ ਕਰੇ। ਚਲੋ ਇਹਨਾਂ ਚੀਜ਼ਾਂ ਨਾਲ ਤਾਂ ਕੋਈ ਨਹੀਂ, ਕੰਮ ਤਾਂ ਕਿਤੇ ਨਹੀਂ ਜਾਂਦੇ ਮੌਕੇ ਤੇ ਹੋਏ।
ਹੂੰ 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 ਹੂੰ। ਚਲੋ ਠੀਕ ਹੈ।
ਵਹਾਂ ਕਰਾਣੇ ਹੋਣਗੇ ਤਾਂ ਦੇ ਦੂੰਗਾ ਨਾ ਸੀ।
ਬਿਲਕੁਲ ਬਿਲਕੁਲ ਠੀਕ ਹੈ। ਚਲੋ ਸਾਡੇ ਲਈ ਕੋਈ ਸੇਵਾ ਹੋਈ ਦੱਸਣਾ ਜੀ।
ਪੁਰਖਾਲਵੀ ਸਾਹਿਬ ਮਾਣ ਭਰਾ, ਹੱਥ ਹੋ ਗਈ ਯਾਰ।
Thank you, thank you.
ਹਾਂ, ਹੱਥ ਸੁਨੇਹਾ ਘੱਲ ਦੀਏ, ਪਤਾ ਵੀ ਬਾਕੀ ਵਪਾਰਕ ਜੋ ਮਰਜ਼ੀ, ਜਿੱਥੇ ਭਾਈ ਬੰਦੀ ਵਾਲੀ ਗੱਲ, ਅੱਧੀ ਰਾਤ ਆਏਗਾ, ਇੱਥੇ ਬਨੈਣ ਚ ਉੱਠ ਕੇ ਆਏਗਾ।
ਬਿਲਕੁਲ। Thank you, thank you.
ਮਾਣ ਹੈ ਭਰਾ।
Okay.
Hello.
Hello.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਈਓ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਈਓ ਸਾਹਿਬ, ਮੈਂ lok chetna TV ਤੋਂ ਬੋਲ ਰਿਹਾ ਜੀ।
ਬੋਲੋ ਜੀ।
ਤੇ ਸਰ, ਇੱਕ ਬੇਨਤੀ ਸੀ, ਬਸ ਮੈਂ ਤੁਹਾਡਾ ਇੱਕ ਹੀ ਮਿੰਟ ਲੈਣਾ। ਇੱਕ ਨਾ ਉਹ ਜਿਹੜਾ ਠੇਕੇਦਾਰ ਤੇ ਪਰਚਾ ਹੋਇਆ ਸੀ।
ਅੱਛਾ ਜੀ।
ਉਹਦੇ ਸੰਬੰਧ ਦੇ ਵਿੱਚ ਠੇਕੇਦਾਰ ਨੇ ਸਟੇਟਮੈਂਟ ਦਿੱਤੀ ਹੈ ਸਵੇਰੇ।
ਜੀ।
ਉਹ ਕਹਿੰਦਾ ਕਿ ਮੇਰੇ ਕੋਲੇ ਨਾ ਵਰਕ ਆਰਡਰ ਹੈ, ਨਾ ਮੈਨੂੰ ਕੋਈ ਕੰਮ ਦੀ ਅਲੋਟਮੈਂਟ ਹੈ, ਮੈਨੂੰ ਤਾਂ ਈਓ ਸਾਹਿਬ ਨੇ ਪ੍ਰੈਸ਼ਰਾਈਜ਼ ਜਿਹੜਾ ਮੇਰੇ ਖਿਲਾਫ ਝੂਠੀ ਕੰਪਲੇਂਟ ਕਰਕੇ ਮੇਰੇ ਤੇ ਪਰਚਾ ਦਰਜ ਕਰਾਇਆ, ਐਮਐਲਏ ਨੇ ਪ੍ਰੈਸ਼ਰ ਪਾਇਆ। ਕੀ ਕਹੋਗੇ?
ਪੁਲਿਸ ਨਾਲ ਰਿਪੋਰਟ ਗੱਲ ਕਰ ਲਓ, ਪੁਲਿਸ ਨੂੰ ਸਾਰਾ ਕੁਝ ਦਿੱਤਾ ਹੋਇਆ ਰਿਟਨ 'ਚ।
ਨਹੀਂ, ਤੁਸੀਂ ਰਿਟਨ 'ਚ ਦਿੱਤਾ, ਮੈਂ ਤਾਂ ਤੁਹਾਡੇ ਕੋਲੋਂ ਤੁਹਾਡੇ ਡਿਪਾਰਟਮੈਂਟ ਦੀ ਗੱਲ ਕਰੂੰਗਾ ਨਾ ਸਰ।
ਮੈਂ ਸਾਰਾ ਕੁਝ ਰਿਟਨ ਦਿੱਤਾ ਹੋਇਆ, ਉੱਥੋਂ ਲੈ ਲਓ, ਮੇਰੇ ਤੋਂ ਕੀ ਪੁੱਛਦੇ ਹੋ?
ਸਰ, ਮੈਂ ਬੇਨਤੀ ਇਹ ਕਰ ਰਿਹਾ ਕਿ ਵਰਕ ਆਰਡਰ ਇਸ ਕੰਮ ਦਾ ਹੋਇਆ?
ਮੈਂ ਕਿਹਾ ਮੈਂ ਸਾਰਾ ਕੁਝ ਰਿਟਨ ਦਿੱਤਾ ਹੋਇਆ, ਵਰਕ ਆਰਡਰ ਵੁਰਕ ਆਰਡਰ ਸਭ ਰਿਟਨ ਗਏ ਹੋਏ ਨੇ ਉੱਥੇ, ਜਾਓ ਉੱਥੇ ਪਤਾ ਲੈ ਲਓ, ਸਾਰਾ ਰਿਕਾਰਡ ਨਾਲ ਲੱਗਿਆ ਹੋਇਆ।
ਸਰ, ਤੁਸੀਂ ਇਸ ਤਰ੍ਹਾਂ ਮਿਸਬਿਹੇਵ ਤਾਂ ਨਾ ਕਰੋ ਜੀ।
ਹੈਂ ਜੀ?
ਮਿਸਬਿਹੇਵ ਤਾਂ ਨਾ ਕਰੋ ਵੀ ਜਾਓ।
ਨਹੀਂ ਨਹੀਂ, ਤੁਸੀਂ ਮੈਨੂੰ ਬਾਰ-ਬਾਰ ਸਵਾਲ ਪੁੱਛੀ ਜਾਂਦੇ ਹੋ, ਇੱਕ ਵਾਰ ਸਵਾਲ ਪੁੱਛੋਗੇ ਤਾਂ ਜਵਾਬ ਦੇਤਾ ਤੁਹਾਨੂੰ।
ਸਰ, ਮੈਂ ਕਹਿਣਾ ਕਿ ਤੁਸੀਂ
ਇੱਕ ਵਾਰ ਸਵਾਲ ਦਾ ਇੱਕ ਵਾਰੀ ਜਵਾਬ ਆਉਂਦਾ ਹੁੰਦਾ ਨਾ, ਦੁਬਾਰਾ ਦੁਬਾਰਾ ਥੋੜ੍ਹਾ ਨਾ ਲਵੋਗੇ।
ਓਕੇ।
ਮੈਂ ਦੱਸੀ ਜਾਂਦਾ ਵੀ ਸਾਰਾ ਕੁਝ ਰਿਟਨ 'ਚ ਗਿਆ ਹੋਇਆ ਹੈਗਾ। ਹੁਣ ਹੋਰ ਦੱਸੋ ਕੀ ਪੁੱਛਣਾ ਚਾਹੁੰਦੇ ਹੋ?
ਠੇਕੇਦਾਰ ਕਹਿੰਦਾ ਕਿ ਮੇਰੇ ਕੋਲ
ਜਿਹੜਾ ਔਨ ਰਿਕਾਰਡ ਹੈ, ਉਹ ਕਿਹੜਾ ਕੋਈ ਮੂੰਹ ਜ਼ਬਾਨੀ ਗੱਲ ਹੈ ਬਾਈ ਜੀ, ਮੂੰਹ ਜ਼ਬਾਨੀ ਕਹਿਤਾ ਤੇ ਮੂੰਹ ਜ਼ਬਾਨੀ ਕਰਤਾ। Everything is in writing.
ਚਲੋ ਠੀਕ ਹੈ ਸਰ, ਠੀਕ ਹੈ, ਜੋ ਤੁਸੀਂ ਕਿਹਾ ਠੀਕ ਹੈ।
ਹੈਲੋ।
ਹੈਲੋ।
ਕੁਲਦੀਪ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਹੋ?
ਵਧੀਆ ਸਰ, ਵਧੀਆ। ਹੋਰ ਠੀਕ ਹੋ ਜੀ ਤੁਸੀਂ?
ਠੀਕ ਹੈ, ਬਿਲਕੁਲ ਸਰ, ਬਿਲਕੁਲ।
ਸਰ, ਸੋਨੂ ਜਾਂਸਲਾ ਗੱਲ ਕਰ ਰਿਹਾ ਚੰਡੀਗੜ੍ਹ ਮੀਡੀਆ ਤੋਂ, lok chetna tv ਤੋਂ ਜੀ।
ਅੱਛਾ ਸਰ, ਹਾਂਜੀ ਹਾਂਜੀ।
ਤੁਹਾਡਾ 1 ਮਿੰਟ ਚਾਹੀਦਾ ਸੀ।
ਹਾਂ, ਬੋਲੋ ਸਰ ਜੀ।
ਤੁਹਾਡੇ ਕੋਲ ਕੁਝ ਦਿਨ ਪਹਿਲਾਂ ਇੱਕ ਕੇਸ ਆਇਆ ਸੀ ਠੇਕੇਦਾਰ ਨੂੰ ਲੈ ਕੇ, ਜਿਹੜੇ ਤੇ ਤੁਸੀਂ ਸ਼ਾਇਦ ਪਰਚਾ ਵੀ ਕੀਤਾ ਸੀ।
ਠੇਕੇਦਾਰ ਨੂੰ ਲੈ ਕੇ?
ਹਾਂਜੀ ਹਾਂਜੀ, ਠੇਕੇਦਾਰ ਉਹ ਗਲੀਆਂ ਨਾਲਿਆਂ ਦਾ ਜਿਹੜਾ ਮਟੀਰੀਅਲ ਪਾਇਆ ਸੀ, ਉਸ ਤੇ ਆਪਾਂ ਸਿਰਫ 1 ਮਿੰਟ ਤੁਹਾਡੇ ਨਾਲ ਇਹੀ ਗੱਲ ਕਰਨੀ ਹੈ ਕਿ ਉਹਦੇ ਤੇ ਕੀ ਕਾਰਵਾਈ ਹੋਈ ਸੀ, ਪਰਚਾ ਹੋਇਆ ਸੀ? ਹੈਲੋ।
ਮੈਂ ਇਸ ਟਾਈਮ ਭਾਜੀ ਬਦਾਯੂੰ ਹਾਂ।
ਅੱਛਾ ਜੀ।
ਪਰਚੇ ਦਾ ਰੋਜ਼ ਹੁੰਦੇ, ਧਿਆਨ ਤੇ ਨਹੀਂ ਆ ਰਿਹਾ ਜੀ ਕਿਹੜਾ ਪਰਚਾ, FIR ਦਰਜ ਹੈ? ਹਾਂ, FIR ਦਰਜ ਹੈ ਜੀ ਉਹਨਾਂ ਖਿਲਾਫ।
ਹਾਂਜੀ, FIR ਤੁਸੀਂ ਕੀਤਾ ਸੀ, ਠੀਕ ਹੈ। ਉਹਨਾਂ ਤੇ ਆਪਣਾ ਫਿਰ ਜਿਹੜੀ ਕੀ ਕਹਿੰਦੇ ਆ ਕਾਰਵਾਈ ਹੋਈ ਹੈ, ਉਹਨਾਂ ਦੀ ਜ਼ਮਾਨਤ ਜਾਂ ਕੁਛ ਇਸ ਤਰ੍ਹਾਂ ਦਾ ਕੀ ਕਾਰਵਾਈ ਕੀਤੀ ਹੈ ਅੱਗੇ, ਬਸ ਇਹ ਪੁੱਛਣਾ ਸੀ।
ਨਹੀਂ, ਇਹ ਤਾਂ ਅੱਗੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਭਾਜੀ, ਪਰਚਾ ਦਰਜ ਕਰ ਦਿੱਤਾ ਜੀ। ਉਸ ਤੋਂ ਬਾਅਦ ਹਾਂ, ਹੁਣ ਇਸ ਟਾਈਮ ਵੀ ਮੈਂ ਬਦਾਯੂੰ ਹਾਂ ਜੀ, ਹੋਰ ਸੁਭਾਅ ਘੱਟ ਹੈ, ਇੱਧਰ ਉੱਧਰ ਤਫਤੀਸ਼ਾਂ ਤੁਰੇ ਫਿਰਦੇ ਆ।
ਅੱਛਾ ਜੀ। ਤੁਸੀਂ ਉਹਨਾਂ ਦਾ, ਅੱਛਾ ਜੀ, ਉਹਨੇ ਚਲਾਨ ਪੇਸ਼ ਵਗੈਰਾ ਕੀਤਾ ਤੁਸੀਂ ਉਹਨਾਂ ਦਾ?
ਜੀ, ਕੋਈ ਪਰਚਾ ਦਰਜ ਹੁੰਦਾ, ਆਫਟਰ ਅਰੈਸਟ ਚਲਾਨ ਹੁੰਦਾ ਜੀ।
ਠੀਕ ਹੈ ਜੀ।
ਤੇ ਇਹ ਤਫਤੀਸ਼, ਹਾਂ, ਇਨਵੈਸਟੀਗੇਸ਼ਨ ਚੱਲ ਰਹੀ ਸਰ, ਠੀਕ ਹੈ।
ਇਨਵੈਸਟੀਗੇਸ਼ਨ ਚੱਲ ਰਹੀ ਹੈ। ਅੱਛਾ, ਉਸ ਤੋਂ ਬਾਅਦ ਉਹਨਾਂ ਤੇ ਹੋਰ ਵੀ ਕੋਈ ਯਾਨੀ ਉਹ ਹੋਇਆ, ਕੋਈ ਸ਼ਿਕਾਇਤ ਆਈ ਹੈ ਉਹਨਾਂ ਦੀ ਉਸ ਤੋਂ ਇਲਾਵਾ?
ਨਹੀਂ, ਮੈਨੂੰ ਨਹੀਂ, ਮੇਰੇ ਨੋਟਿਸ ਤੇ ਨਹੀਂ ਆ ਗਿਆ।
ਠੀਕ ਹੈ ਜੀ, ਠੀਕ ਹੈ।
ਓਕੇ।